ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Raja Kotli ਨੇ ਅੰਮ੍ਰਿਤਸਰ ਤੋਂ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਥਾਣਾ ਕੰਬੋ ਨੇ ਇੱਕ ਨੌਜਵਾਨ ਦਾ ਕੀਤਾ ਐਨਕਾਊਂਟਰ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਦਿਨੀ ਪਿੰਡ ਧੂਲਕੇ ਵਿੱਚ ਇੱਕ ਦੁਕਾਨਦਾਰ ਤੇ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਇਹ ਕਤਲ, ਜਿਸ ਦੌਰਾਨ ਕੱਲ ਇੱਕ ਨੌਜਵਾਨ ਦਾ ਕੀਤਾ ਗਿਆ ਸੀ ਐਨਕਾਊਂਟਰ, ਜਿਸ ਦੀ ਪਹਿਚਾਣ ਰਾਜਾ ਬਿੱਲਾ ਵਜੋਂ ਹੋਈ ਸੀ। ਐਨਕਾਊਂਟਰ ਦੌਰਾਨ ਉਸ ਦੀ ਮੌਤ ਹੋ ਗਈ ਸੀ। ਇੱਕ ਨੌਜਵਾਨ ਅ, ਸੰਮੀ ਨਾਂ ਦਾ, ਜੋ ਕਿ ਜਿਸ ਦਾ ਗ੍ਰਿਫਤਾਰ ਉਸ ਦੀ ਪੁੱਛਗਿੱਛ ਦੌਰਾਨ ਅ, ਪਤਾ ਚੱਲਿਆ ਕਿ ਉਸ ਮਰਡਰ ਦੌਰਾਨ ਜੋ ਵੈਪਨ ਵਰਤੇ ਗਏ ਸੀ ਉਸ ਅ, ਸੁਖਪ੍ਰੀਤ ਉਰਫ ਸੁੱਖ ਵੱਲੋਂ ਪ੍ਰੋਵਾਈਡ ਕੀਤੇ ਗਏ ਸੀ, ਜੋ ਕਿ ਪਟਿਆਲੇ ਦਾ ਰਹਿਣ ਵਾਲਾ। ਜਦ ਕਿ ਪੁਲਿਸ ਨੂੰ ਇਤਲਾਹ ਮਿਲੀ ਤਾਂ ਪੁਲਿਸ ਵੱਲੋਂ ਨਾਕਾ ਲਗਾ ਕੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਫਾਇਰਿੰਗ ਦੌਰਾਨ ਜਵਾਬੀ ਕਾਰਵਾਈ ਅ, ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ। ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਜਿਸ ਦੇ ਵਿੱਚ ਸੁਖਪ੍ਰੀਤ ਸੁੱਖੇ ਦੇ ਲੱਕ ਦੇ ਉੱਪਰ ਗੋਲੀ ਲੱਗੀ, ਜਿਸ ਨੂੰ ਜੇਰੇ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭੇਜਿਆ ਗਿਆ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਜਿਹੜੇ ਕਿ ਮੁਲਜ਼ਮਾਂ ਨੂੰ ਐਨਕਾਊਂਟਰ ਕੀਤਾ ਗਿਆ ਤਾਂ ਇੱਕ ਦੀ ਮੌਤ ਤੋਂ ਬਾਅਦ ਆ ਜਦੋਂ ਦੂਜੇ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸਨੇ ਦੱਸਿਆ ਇਹ ਕਿ ਸੁਖਪ੍ਰੀਤ ਉਰਫ ਸੁੱਖ ਵੱਲੋਂ ਜਿਹੜਾ ਆ ਇਹ ਹਥਿਆਰ ਜਿਹੜੇ ਆ ਪ੍ਰੋਵਾਈਡ ਕਰਾਏ ਗਏ ਸੀ। ਇਤਲਾਹ ਮਿਲਣ ਤੇ ਜਦੋਂ ਉਸ ਨੂੰ ਅ, ਜਿਹੜਾ ਆ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਦੀ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਆ ਉਹਦੇ ਲੱਕ ਦੇ ਵਿੱਚ ਗੋਲੀ ਲੱਗਦੀ ਏ ਤੇ ਉਸ ਨੂੰ ਲੈ ਕੇ ਜਿਹੜਾ ਆ ਹਸਪੀਟਲ ਦੇ ਵਿੱਚ ਜੇਰੇ ਇਲਾਜ ਅ, ਦਾਖਲ ਕਰਵਾ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅ, ਜਿਹੜਾ ਕ੍ਰਾਈਮ ਵੱਧਦਾ ਪਿਆ ਆ, ਉਹਨੂੰ ਠੱਲ ਪਾਉਣ ਦੇ ਲਈ ਅ, ਪੁਲਿਸ ਬਹੁਤ ਜ਼ਿਆਦਾ ਜਿਹੜਾ ਆ ਤੇਜ਼ ਤਰਾਰੀ ਦੇ ਨਾਲ ਕੰਮ ਕਰਦੀ ਹੋਈ ਨਜ਼ਰ ਆ ਰਹੀ ਏ। ਤੁਹਾਨੂੰ ਦੱਸ ਦਈਏ ਕਿ ਅ, ਅ, ਜਿਵੇਂ ਹੀ ਕਾਨੂੰਨ ਦੀ ਵਿਵਸਥਾ ਬਣਾਈ ਰੱਖਣ ਦੇ ਲਈ ਲਗਾਤਾਰ ਪੁਲਿਸ ਤੇ ਸਰਕਾਰ ਵੱਲੋਂ ਜਿਹੜਾ ਆ ਇਹ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਵੱਧ ਚੜ੍ਹ ਕੇ ਕੰਮ ਕੀਤਾ ਜਾ ਰਿਹਾ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਦਹਿਸ਼ਤਗਰਦ ਉਹ ਬਚ ਨਾ ਸਕੇ, ਉਹ ਗ੍ਰਿਫਤਾਰ ਹੋ ਜਾਵੇ ਤੇ ਆਪਣੀ ਬਣਦੀ ਸਜ਼ਾ ਪਾ ਲਵੇ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਵੱਧਦੇ ਕ੍ਰਾਈਮ ਨੂੰ ਰੋਕਣ ਦੇ ਲਈ ਇਹ ਜੋ ਉਹ ਜਿਹੜਾ ਆ ਕੀਤਾ ਜਾ ਰਿਹਾ ਆ ਉਹ ਵਧੀਆ ਕੀਤਾ ਜਾ ਰਿਹਾ ਜਾਂ ਜੋ ਵੀ ਤੁਹਾਨੂੰ ਸਮਝ ਆਉਂਦੀ ਉਹਦੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਪੁਲਿਸ ਵੱਲੋਂ ਜਿਹੜਾ ਇੱਥੇ ਐਨਕਾਊਂਟਰ ਕੀਤਾ ਗਿਆ, ਉਹਦੇ ਬਾਰੇ ਵਿਸ਼ਾਲ ਨਾਲ।
ਦੇਖੋ, ਇੱਥੇ ਮੈਂ ਦੱਸਣਾ ਚਾਹਨਾ ਕਿ ਅ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਸੋਲਾਂ ਗਿਆਰਾਂ ਨੂੰ ਸਰਦਾਰ ਮਨਜੀਤ ਸਿੰਘ ਦਾ ਪੀਐਸ ਕਲਚੀਆਂ ਦੇ ਏਰੀਆ ਦੇ ਵਿੱਚ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਸੀ ਦੋ ਨਕਾਬਪੋਸ਼ਾਂ ਜਿਹੜੇ ਮੋਟਰਸਾਈਕਲ ਤੇ ਆਏ ਸਨ। ਉਸੇ ਦਿਨ ਤੋਂ ਹੀ ਅ, ਜਿਹੜੀ ਅੰਮ੍ਰਿਤਸਰ ਦਿਹਾਤੀ ਪੁਲਿਸ ਹੈ, ਐਸਐਸਪੀ ਸਾਹਿਬ ਅ, ਸੁਹੇਲ ਮੀਰ ਜੀ ਦਿਨ ਰਾਤ ਕਰਕੇ ਉਸ ਕੇਸ ਨੂੰ ਕਰੈਕ ਕਰਨ ਵਿੱਚ ਜੁਟੇ ਹੋਏ ਸਨ। ਉਹਨਾਂ ਨੇ ਆਪਣੀਆਂ ਟੀਮਾਂ ਖੜੀਆਂ ਕੀਤੀਆਂ ਸੀਗੀਆਂ ਤੇ ਇਹਨਾਂ ਨੇ ਬੜੀ ਮਿਹਨਤ ਤੇ ਮੁਸ਼ੱਕਤ ਨਾਲ ਹਿਊਮਨ ਇੰਟ ਤੇ ਟੈਕਨੀਕਲ ਜਿਹੜੀ ਸਾਡੇ ਕੋਲੇ ਫੁੱਟਪ੍ਰਿੰਟਸ ਹੁੰਦੇ ਆ, ਉਹਨਾਂ ਨੂੰ ਜੋੜਦੇ ਹੋਏ ਉਹਨਾਂ ਨਕਾਬਪੋਸ਼ਾਂ ਨੂੰ ਪਹਿਲਾਂ ਆਇਡੈਂਟੀਫਾਈ ਕੀਤਾ। ਅ, ਉਹਦੇ ਵਿੱਚ ਇਹਨਾਂ ਨੇ ਆਪਣੀ ਟੀਮ ਦੇ ਵਿੱਚ ਡੀਐਸਪੀ ਅਰੁਣ ਸ਼ਰਮਾ, ਡੀਐਸਪੀ ਗੁਰਿੰਦਰ, ਡੀਐਸਪੀ ਗੁਰਵਿੰਦਰ ਅ, ਨਾਗਰਾ ਸਾਹਿਬ, ਇਹ ਸਾਰੇ ਉਹਦੇ ਵਿੱਚ ਅ, ਉਹਨਾਂ ਟੀਮ ਨੂੰ ਖੜਾ ਕੀਤਾ ਜਾਂਦਾ ਹੈ। ਉਹਨਾਂ ਨੂੰ ਅੱਡ ਅੱਡ ਟਾਸਕ ਦਿੱਤੇ ਜਾਂਦੇ ਨੇ। ਉਹਨਾਂ ਨੂੰ ਆਇਡੈਂਟੀਫਾਈ ਕਰਕੇ ਫਿਰ ਉਹਨਾਂ ਦੇ ਛਾਪੇਮਾਰੀ, ਉਹਨਾਂ ਨੂੰ ਧਰਪਕੜ ਲਈ ਛਾਪੇਮਾਰੀ ਕੀਤੀ ਜਾਂਦੀ ਹੈ। ਕੱਲ੍ਹ ਦਾ ਘਟਨਾਕ੍ਰਮ ਤੁਹਾਡੇ ਸਾਹਮਣੇ ਹੀ ਹੈਗਾ ਕਿ ਉਸ ਨੂੰ ਜਦੋਂ ਰਾਜ ਬਿੱਲਾ ਨੂੰ ਕੀਤਾ ਜਾਂਦਾ ਤੇ ਉਹ ਐਕਸਚੇਂਜ ਆਫ ਫਾਇਰ ਵਿੱਚ ਉਹ ਨਿਊਟਰਲਾਈਜ਼ ਹੁੰਦਾ ਹੈ। ਦੂਸਰਾ ਜਿਹੜਾ ਮਨਪ੍ਰੀਤ ਏਲੀਅਸ ਸ਼ੰਮੀ ਹੈ, ਜਿਹੜਾ ਕ੍ਰਿਸ਼ਨ ਨਗਰ ਅੰਮ੍ਰਿਤਸਰ ਦਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਪੁੱਛਗਿੱਛ ਤੋਂ ਇਹ ਪਤਾ ਲੱਗਦਾ ਹੈ ਤੇ ਜਿਹੜੇ ਜਿਹੜੇ ਸਾਡੇ ਆਪਦੇ ਜਿਹੜੇ ਸੋਰਸਸ ਹੈ ਕਿ ਇਹਨਾਂ ਨੂੰ ਜਿਹੜੇ ਵੈਪਨ ਹੈ ਜਿਹੜੇ ਕ੍ਰਾਈਮ ਦੇ ਵਿੱਚ ਸੀਗੇ, ਉਹ ਇਸ ਵੱਲੋਂ ਹੀ ਸਪਲਾਈ ਕੀਤੇ ਗਏ ਸੀ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ। ਤੇ ਇਹ ਵਾਰਦਾਤ ਕਰਕੇ ਦੋਨੋਂ ਮੁਜਰਮ ਬਿੱਲਾ ਤੇ ਸ਼ੰਮੀ ਇਹਦੇ ਕੋਲੇ ਪਟਿਆਲਾ ਦੇ ਵਿੱਚ ਜਗ੍ਹਾ ਤੇ ਜਾ ਕੇ ਉਹ ਅਸੀਂ ਸਾਰਾ ਹਲੇ ਪੁੱਛਗਿੱਛ ਦਾ ਵਿਸ਼ਾ ਕਿੱਥੇ ਰਹੇ, ਕਿਵੇਂ ਰਹੇ, ਉਹ ਉੱਥੇ ਪਨਾਹ ਲੈਂਦੇ ਨੇ, ਫਿਰ ਇੱਥੇ ਆਉਂਦੇ ਨੇ। ਫਿਰ ਬਾਕੀ ਦਾ ਘਟਨਾਕ੍ਰਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕੱਲ੍ਹ ਤੁਹਾਨੂੰ ਬਰੀਫ ਕਰ ਦਿੱਤਾ ਗਿਆ ਸੀਗਾ। ਫਿਰ ਸਾਨੂੰ ਭਰੋਸੇ ਸੂਤਰਾਂ ਤੋਂ ਪਤਾ ਲੱਗਦਾ ਕਿ ਜਿਸ ਬੰਦੇ ਨੇ ਇਹ ਇਹਨਾਂ ਨੂੰ ਦਿੱਤਾ ਸੀ, ਉਹ ਅੱਜ ਇਸ ਏਰੀਆ ਦੇ ਵਿੱਚ ਆਪਣੇ ਕਿਸੇ ਹੋਰ ਮੋਡਿਊਲ ਨਾਲ ਰਲ ਕੇ ਇਸ ਏਰੀਆ ਦੇ ਵਿੱਚ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਫਰਾਕ ਵਿੱਚ ਹੈਗਾ। ਉਸੇ ਤਰ੍ਹਾਂ ਹੀ ਤੁਰੰਤ ਐਕਸ਼ਨ ਵਿੱਚ ਆਉਂਦੇ ਹੋਏ ਸੁਹੇਲ ਮੀਰ ਜੀ ਨੇ ਬਿਨਾਂ ਟਾਈਮ ਗਵਾਏ, ਐਸਐਸਪੀ ਨੇ, I must appreciate him in in all ways ਕਿ ਇਹਨਾਂ ਨੇ ਔਰ ਇਹਨਾਂ ਦੀ ਟੀਮ ਨੂੰ, D S P Gurinder, inspector C I Manpreet, D S P Yadvinder, Ajaypal S H O, ਇਹਨਾਂ ਨੇ ਬਿਨਾਂ ਕਿਸੇ ਸਮਾਂ ਗਵਾਏ ਆਪਣਾ ਇਹ ਸਾਰੀ ਵਿਉਂਤਬੰਦੀ ਕੀਤੀ ਹੈ। ਬਹੁਤ ਘੱਟ ਸਮੇਂ ਦੇ ਵਿੱਚ ਅੱਛੇ ਸੁਚੱਜੇ ਢੰਗ ਨਾਲ ਟਰੈਪਸ ਲੇ ਕੀਤੇ ਹੈ ਔਰ ਇਹ ਟਰੈਪ ਦੇ ਵਿੱਚ ਸਾਡੇ ਵਿੱਚ ਫਸਿਆ ਵੀ ਹੈ। ਇਸ ਨੇ ਭੱਜਣ ਦੀ ਨਾਕਾਮ ਕੋਸ਼ਿਸ਼ ਕੀਤੀ ਹੈ। ਸੁੱਖ ਨੇ, ਸੁਖਪ੍ਰੀਤ ਏਲੀਅਸ ਸੁੱਖ ਨੇ, ਇਹਨੇ ਅਨ- ਪੁਲਿਸ ਉੱਤੇ ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈ। ਐਕਸਚੇਂਜ ਆਫ ਫਾਇਰ ਦੇ ਵਿੱਚ ਇੰਜਰਡ ਹੋਇਆ ਤੇ ਇਸ ਨੂੰ ਓਵਰਪਾਵਰ ਕਰ ਲਿੱਤਾ ਗਿਆ। ਇਸ ਨੂੰ ਉਪਚਾਰ ਲਈ ਨੇੜਲੇ ਹਸਪੀਟਲ ਦੇ ਵਿੱਚ ਅਸੀਂ ਇਹਨੂੰ ਭੇਜ ਦਿੱਤਾ ਹੈਗਾ। ਮੌਕੇ ਤੇ ਜੋ ਹੈਗਾ ਇੱਕ ਮੋਟਰਸਾਈਕਲ ਹੈ, ਇੱਕ ਨੌਂ ਐਮ ਐਮ ਦੀ ਗਲੌਕ ਪਿਸਟਲ ਦਿਖ ਰਹੀ ਹੈ ਤੇ ਦੋ ਖੋਲ ਹੈ। ਬਾਕੀ ਐਫਐਸਐਲ ਟੀਮ ਜਾਂਚ ਕਰ ਰਹੀ ਹੈ। ਸਾਰਾ ਸੀਨ ਆਫ ਕ੍ਰਾਈਮ ਨੂੰ ਖੰਗੋਲਿਆ ਜਾਏਗਾ। ਜੋ ਵੀ ਕੋਈ ਚੀਜ਼ ਸਾਨੂੰ ਆਉਂਦੀ ਹੈ, ਉਸ ਹਿਸਾਬ ਨਾਲ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ।
ਸਰ, ਇਹ ਕਿੰਨੇ ਸਨ ਜਿਹੜੇ ਮੁਲਜ਼ਮ, ਕਿੰਨੇ ਸਨ ਇਹ?
ਇਹ ਤਾਂ ਇਕੱਲਾ ਹੀ ਸੀਗਾ ਸੁਖਪ੍ਰੀਤ ਏਲੀਅਸ ਸੁੱਖ, ਪਟਿਆਲੇ ਦਾ ਰਹਿਣ ਵਾਲਾ ਹੈ। ਅੱਜ ਤਾਂ ਇਹ ਇਕੱਲਾ ਹੀ ਸੀਗਾ। ਬਾਕੀ ਜਿਹੜਾ ਹੈਗਾ ਇਹਦੇ ਨਾਲ ਕੌਣ ਹੋਰ ਕਿਹੜੇ ਮੋਡਿਊਲ ਨਾਲ ਇਹ ਕੰਮ ਕਰਨਾ ਸੀ, ਕਿਹਦੇ ਇਸ਼ਾਰੇ ਤੇ ਕੰਮ ਕਰਨਾ ਹੈ, ਜਿਸੇ ਤਰ੍ਹਾਂ ਹੀ ਅਸੀਂ ਇੰਟਰੋਗੇਸ਼ਨ ਸਾਡੀ ਤੇ ਇਨਵੈਸਟੀਗੇਸ਼ਨ ਅੱਗੇ ਵਧੇਗੀ, ਉਹ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ।
ਠੀਕ Sir.
ਠੀਕ ਹੈ ਜੀ, thank you.
Sukh.